ਸੁਣਾਵਾਂ,
ਦਿਲ ਤੇ ਲੱਗੇ ਫੱਟ ਵਿਖਾਵਾਂ।
ਦੇਸੀ ਦਾਰੂ ਵਾਂਗ ਇਸ਼ਕ ਦੀ ਚੜੀ ਖੁਮਾਰੀ ਲੈ ਗਈ ਨੀ ਲਵ ਮੈਰਿਜ ਕਰਕੇ।
ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ। ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ।
ਪਹਿਲਾਂ ਤਾਂ ਏ ਮਜਨੂੰ ਸਾਰੇ
ਅੰਬਰੋਂ ਤੋੜਨ ਚੰਨ ਸਿਤਾਰੇ।
ਪਹਿਲਾਂ ਤਾਂ ਏ ਮਜਨੂੰ ਸਾਰੇ
ਅੰਬਰੋਂ ਤੋੜਨ ਚੰਨ ਸਿਤਾਰੇ।
ਹੁਣ ਤਾਂ ਮੰਜੀ ਚੱਕ ਨਹੀਂ ਹੁੰਦੀ, ਹੁਣ ਤਾਂ ਮੰਜੀ ਚੱਕ ਨਹੀਂ ਹੁੰਦੀ, ਜਿੱਥੇ ਕੇਰਾਂ ਢਹਿ ਗਈ ਨੀ ਲਵ ਮੈਰਿਜ ਕਰਕੇ।
ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ। ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ।
ਵਿੱਚ ਹੋਟਲਾਂ ਡਿਨਰ ਕੀਤੇ,
ਮਿਲਕ ਸ਼ੇਕ ਤੇ ਠੰਡੇ ਪੀਤੇ।
ਵਿੱਚ ਹੋਟਲਾਂ ਡਿਨਰ ਕੀਤੇ,
ਮਿਲਕ ਸ਼ੇਕ ਤੇ ਠੰਡੇ ਪੀਤੇ।
ਹੁਣ ਨੀ ਮਟਰ ਪਨੀਰ ਖਵਾਉਂਦਾ, ਹੁਣ ਨੀ ਮਟਰ ਪਨੀਰ ਖਵਾਉਂਦਾ, ਮੂੰਗੀ ਖਾਣੀ ਪੈ ਗਈ ਨੀ ਲਵ ਮੈਰਿਜ ਕਰਕੇ।
ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ। ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ।
ਮਾਂ ਪਿਓ ਕੋਲੇ ਜਾ ਨੀ ਸਕਦੀ,
ਸੱਸ ਨੂੰ ਦਰਦ ਸੁਣਾ ਨੀ ਸਕਦੀ।
ਮਾਂ ਪਿਓ ਕੋਲੇ ਜਾ ਨੀ ਸਕਦੀ,
ਸੱਸ ਨੂੰ ਦਰਦ ਸੁਣਾ ਨੀ ਸਕਦੀ।
ਮਾਂ ਪਿਓ ਭੈਣ ਭਰਾਵਾਂ ਕੋਲੋਂ, ਮਾਂ ਪਿਓ ਭੈਣ ਭਰਾਵਾਂ ਕੋਲੋਂ, ਮੈਂ ਤਾਂ ਟੁੱਟ ਕੇ ਬਹਿ ਗਈ ਨੀ ਲਵ ਮੈਰਿਜ ਕਰਕੇ।
ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ। ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ।
ਕੁੱਲੂ ਸ਼ਿਮਲੇ ਬਹੁਤ ਕਮਾਇਆ,
ਹੁਣ ਨੀ ਕਿਧਰੇ ਸੈਰ ਕਰਾਇਆ।
ਕੁੱਲੂ ਸ਼ਿਮਲੇ ਬਹੁਤ ਕਮਾਇਆ,
ਹੁਣ ਨੀ ਕਿਧਰੇ ਸੈਰ ਕਰਾਇਆ।
ਹੁਣ ਨੀ ਮੈਨੂੰ ਫਿਲਮ ਦਿਖਾਉਂਦਾ, ਹੁਣ ਨੀ ਮੈਨੂੰ ਫਿਲਮ ਦਿਖਾਉਂਦਾ, ਟੀਵੀ ਜੋਗੀ ਰਹਿ ਗਈ ਨੀ ਲਵ ਮੈਰਿਜ ਕਰਕੇ।
ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ, ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ।
ਜਦੋਂ ਕਿਸੇ ਦਾ ਵੀਰ ਪਿਆਰਾ
ਲੈ ਕੇ ਭੈਣੋਂ ਆਏ ਸੰਧਾਰਾ,
ਜਦੋਂ ਕਿਸੇ ਦਾ ਵੀਰ ਪਿਆਰਾ
ਲੈ ਕੇ ਭੈਣੋਂ ਆਏ ਸੰਧਾਰਾ,
ਲੂਣ ਜ਼ਖਮ ਤੇ ਮਲਿਆ ਜਾਂਦਾ, ਲੂਣ ਜ਼ਖਮ ਤੇ ਮਲਿਆ ਜਾਂਦਾ, ਕਸਰ ਮੌਤ ਦੀ ਰਹਿ ਗਈ ਨੀ ਲਵ ਮੈਰਿਜ ਕਰਕੇ।
ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ, ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ।
ਮੇਰੀ ਭੈਣੋ ਆਇਰ ਜੋਈ,
ਲਵ ਮੈਰਿਜ ਨਾ ਕਰਿਓ ਕੋਈ।
ਮੇਰੀ ਭੈਣੋ ਆਇਰ ਜੋਈ,
ਲਵ ਮੈਰਿਜ ਨਾ ਕਰਿਓ ਕੋਈ।
ਮੈਂ ਤਾਂ ਬੂਰ ਦੇ ਲੱਟੂ ਭੈਣੋ, ਮੈਂ ਤਾਂ ਬੂਰ ਦੇ ਲੱਟੂ ਭੈਣੋ, ਜਿਹੜੇ ਖਾ ਕੇ ਬਹਿ ਗਈ ਨੀ ਲਵ ਮੈਰਿਜ ਕਰਕੇ।
ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ, ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ।
ਮਾਂ ਪਿਓ ਤੋਂ ਜੋ ਬੇਮੁਖ ਹੋਏ,
ਚਰਨ ਸਿਆਂ ਫਿਰ ਫੁੱਟ ਫੁੱਟ ਰੋਏ।
ਮਾਂ ਪਿਓ ਤੋਂ ਜੋ ਬੇਮੁਖ ਹੋਏ,
ਚਰਨ ਸਿਆਂ ਫਿਰ ਫੁੱਟ ਫੁੱਟ ਰੋਏ।
ਪਾਲ ਸੈਰ ਦੀ ਕਲਮ ਸਿਰਾਪਣ, ਪਾਲ ਸੈਰ ਦੀ ਕਲਮ ਸਿਰਾਪਣ, ਸੱਚੀਆਂ ਗੱਲਾਂ ਕਹਿ ਗਈ
ਨੀ ਲਵ ਮੈਰਿਜ ਕਰਕੇ, ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ।
ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ। ਜਦੋਂ ਵੀ ਇਹ ਮਨ ਵਿੱਚ ਆਉਂਦਾ ਹੈ ਖਿਆਲ, ਉਦੋਂ ਦਿਲ ਵਿੱਚ ਪੈਂਦਾ ਜਾਣੀ ਹੌਲ ਹੈ।
ਹਰ ਕੋਈ ਪੰਜਾਬੀ ਜਾਣਾ ਚਾਹੁੰਦਾ ਹੈ ਵਿਦੇਸ਼, ਚਾਰੇ ਪਾਸੇ ਬਸ ਇਹੋ ਹੀ ਮਗੌਲ ਹੈ।
ਨੌਜਵਾਨੀ ਸਾਰੀ ਤਾਂ ਵਿਦੇਸਾਂ ਵਿੱਚ ਵਸੂ, ਨੌਜਵਾਨੀ ਤਾਂ ਸਾਰੀ ਵਿਦੇਸਾਂ ਵਿੱਚ ਵਸੂ, ਬੁੱਢੇ ਮਾਪੇ ਇੱਥੇ ਬਸ ਦੁੱਖ ਸਹਿਣਗੇ।
ਕੱਲੇ ਕੱਲੇ ਧੀਆਂ ਪੁੱਤ ਭੇਜ ਕੇ ਵਿਦੇਸ਼ ਨੂੰ ਤੇ ਰੰਗਲੇ ਪੰਜਾਬ ਵਿੱਚ ਕੌਣ ਰਹਿਣਗੇ? ਕੱਲੇ ਕੱਲੇ ਧੀਆਂ ਪੁੱਤ ਭੇਜ ਕੇ ਵਿਦੇਸ਼ ਨੂੰ ਤੇ ਰੰਗਲੇ।
ਪੰਜਾਬ ਵਿੱਚ ਕੌਣ ਰਹਿਣਗੇ?
ਚੁੱਕ ਚੁੱਕ ਕਰਜ਼ਾ ਬਣਾਈਆਂ ਕਾਰਾਂ ਕੋਠੀਆਂ ਜੋ, ਇਹ ਫਿਰ ਕਿਹਦੇ ਕੰਮ ਆਉਣੀਆਂ?
ਦੇਸ਼ ਦਾ ਭਵਿੱਖ ਤਾਂ ਵਿਦੇਸ਼ਾਂ 'ਚ ਗੁਲਾਮ ਹੋਊ, ਸਰਦਾਰੀਆਂ ਨੀ ਕਿਤੋਂ ਥਿਉਣੀਆਂ।
ਆਪਣੇ ਹੀ ਹੱਥੀਂ ਅਸੀਂ ਘਰ ਖਾਲੀ ਕਰ ਦੇਣੇ, ਆਪਣੇ ਹੀ ਹੱਥੀਂ ਅਸੀਂ ਘਰ ਖਾਲੀ ਕਰ ਦੇਣੇ, ਆਣ ਪ੍ਰਵਾਸੀ ਇਹਨਾਂ ਵਿੱਚ ਬਹਿਣਗੇ।
ਕੱਲੇ ਕੱਲੇ ਧੀਆਂ ਪੁੱਤ ਭੇਜ ਕੇ ਵਿਦੇਸ਼ ਨੂੰ ਤੇ ਰੰਗਲੇ ਪੰਜਾਬ ਵਿੱਚ ਕੌਣ ਰਹਿਣਗੇ? ਕੱਲੇ ਕੱਲੇ ਧੀਆਂ ਪੁੱਤ ਭੇਜ ਕੇ ਵਿਦੇਸ਼ ਨੂੰ ਤੇ ਰੰਗਲੇ ਪੰਜਾਬ ਵਿੱਚ ਕੌਣ ਰਹਿਣਗੇ?
ਪਿੰਡ ਪਿੰਡ ਨਿਗਾਹ ਮਾਰੋ, ਸਾਰੇ ਹੀ ਨੇ ਨੌਜਵਾਨ, ਦਿਸਦੇ ਨੇ ਭੱਜੇ ਜਾਂਦੇ ਬਾਹਰ ਨੂੰ।
ਦੇਸ਼ ਆਪਣੇ ਚ ਕਹਿੰਦੇ ਕੰਮ ਕੋਈ ਮਿਲਦਾ ਨੀ, ਕੋਸਦੇ ਨੇ ਸਾਰੇ ਸਰਕਾਰ ਨੂੰ।
ਵੇਚ ਕੇ ਜ਼ਮੀਨ ਬਸ ਚੜ੍ਹਨਾ ਜਹਾਜ਼ ਛੇਤੀ, ਵੇਚ ਕੇ ਜ਼ਮੀਨ ਬਸ ਚੜ੍ਹਨਾ ਜਹਾਜ਼ ਛੇਤੀ, ਚੜ੍ਹੇ ਸਿਰ ਕਰਜ਼ੇ ਕਿਵੇਂ ਲੈਣਗੇ?
ਕੱਲੇ ਕੱਲੇ ਧੀਆਂ ਪੁੱਤ ਭੇਜ ਕੇ ਵਿਦੇਸ਼ ਨੂੰ ਤੇ ਰੰਗਲੇ ਪੰਜਾਬ ਵਿੱਚ ਕੌਣ ਰਹਿਣਗੇ? ਕੱਲੇ ਕੱਲੇ ਧੀਆਂ ਪੁੱਤ ਭੇਜ ਕੇ ਵਿਦੇਸ਼ ਨੂੰ ਤੇ ਰੰਗਲੇ ਪੰਜਾਬ ਵਿੱਚ ਕੌਣ ਰਹਿਣਗੇ?
ਜਿਹਦੇ ਨਾਲ ਗੱਲ ਕਰੋ ਇੱਕੋ ਗੱਲ ਆਖਦੇ ਨੇ, ਇੱਥੇ ਕੋਈ ਬੰਦੇ ਦਾ ਭਵਿੱਖ ਨਹੀਂ।
ਹੱਕਾਂ ਅਧਿਕਾਰਾਂ ਦੇ ਲਈ ਲੜਦਾ ਨਾ ਕੋਈ ਇੱਥੇ, ਨੌਜਵਾਨੀ ਦੀ ਕੋਈ ਮਿੱਥ ਨੀ।
ਚਾਹੁੰਦੇ ਨੇ ਜੋ ਕਰਨਾ ਪੰਜਾਬ ਨੂੰ ਖਤਮ, ਚਾਹੁੰਦੇ ਨੇ ਜੋ ਕਰਨਾ ਪੰਜਾਬ ਨੂੰ ਖਤਮ, ਫਿਰ ਇੱਥੋਂ ਨਾਮ ਨਿਸ਼ਾਨ ਢਹਿਣਗੇ।
ਕੱਲੇ ਕੱਲੇ ਧੀਆਂ ਪੁੱਤ ਭੇਜ ਕੇ ਵਿਦੇਸ਼ ਨੂੰ ਤੇ ਰੰਗਲੇ ਪੰਜਾਬ ਵਿੱਚ ਕੌਣ ਰਹਿਣਗੇ? ਕੱਲੇ ਕੱਲੇ ਧੀਆਂ ਪੁੱਤ ਭੇਜ ਕੇ ਵਿਦੇਸ਼ ਨੂੰ ਤੇ ਰੰਗਲੇ ਪੰਜਾਬ ਵਿੱਚ ਕੌਣ ਰਹਿਣਗੇ?
ਛੱਡ ਸਰਦਾਰੀ ਜੇ ਤਾਂ ਚਾਕਰੀ ਹੀ ਕਰਨੀ ਸੀ, ਅੰਗਰੇਜ਼ ਇੱਥੋਂ ਕਾਹਤੋਂ ਕੱਢੇ ਸੀ?
ਫਾਂਸੀ ਵਾਲੇ ਰੱਸੇ ਚੁੰਮ ਯੋਧਿਆਂ ਸ਼ਹੀਦੀ ਦਿੱਤੀ, ਮੁੱਲ ਤਾਰੇ ਉਹਨਾਂ ਕਿੱਡੇ ਵੱਡੇ ਸੀ।
ਇੱਕੋ ਇੱਕ ਜਿਹੜੀ ਹੈਂਡ ਫੜੀ ਹੈ ਵਿਦੇਸ਼ ਜਾਣਾ, ਇੱਕੋ ਇੱਕ ਜਿਹੜੀ ਹੈਂਡ ਫੜੀ ਹੈ ਵਿਦੇਸ਼ ਜਾਣਾ, ਇਹਦੇ ਨੁਕਸਾਨ ਵੀ ਉਠਾਉਣੇ ਪੈਣਗੇ।
ਕੱਲੇ ਕੱਲੇ ਧੀਆਂ ਪੁੱਤ ਭੇਜ ਕੇ ਵਿਦੇਸ਼ ਨੂੰ ਤੇ ਰੰਗਲੇ ਪੰਜਾਬ ਵਿੱਚ ਕੌਣ ਰਹਿਣਗੇ? ਕੱਲੇ ਕੱਲੇ ਧੀਆਂ ਪੁੱਤ ਭੇਜ ਕੇ ਵਿਦੇਸ਼ ਨੂੰ ਤੇ ਰੰਗਲੇ ਪੰਜਾਬ ਵਿੱਚ ਕੌਣ ਰਹਿਣਗੇ?
ਊਧਮ ਸਰਾਭੇ ਤੇ ਭਗਤ ਸਿੰਘ ਹੋਰਾਂ ਵੇਲੇ ਇਹੋ ਜਿਹੇ ਮਾੜੇ ਹੀ ਹਾਲਾਤ ਸੀ।
ਉਹ ਤਾਂ ਨੀ ਭੱਜੇ, ਸਰਕਾਰਾਂ ਨੂੰ ਭਜਾਇਆ ਇੱਥੋਂ, ਆਪਣੇ ਚ ਕਿਉਂ ਔਕਾਤ ਨੀ?
ਸਮਝ ਨਹੀਂ ਆਉਂਦੀ ਕੀ ਨੀ ਰੰਗਲੇ ਪੰਜਾਬ ਵਿੱਚ, ਸਮਝ ਨਹੀਂ ਆਉਂਦੀ ਕੀ ਨੀ ਰੰਗਲੇ ਪੰਜਾਬ ਵਿੱਚ, ਹਰੇ ਭਰੇ ਖੇਤ ਕੋਈ ਦੱਬ ਲੈਣਗੇ।
ਕੱਲੇ ਕੱਲੇ ਧੀਆਂ ਪੁੱਤ ਭੇਜ ਕੇ ਵਿਦੇਸ਼ ਨੂੰ ਤੇ ਰੰਗਲੇ ਪੰਜਾਬ ਵਿੱਚ ਕੌਣ ਰਹਿਣਗੇ? ਕੱਲੇ ਕੱਲੇ ਧੀਆਂ ਪੁੱਤ ਭੇਜ ਕੇ ਵਿਦੇਸ਼ ਨੂੰ ਤੇ ਰੰਗਲੇ ਪੰਜਾਬ ਵਿੱਚ ਕੌਣ ਰਹਿਣਗੇ?
ਮੰਗੋ ਰੁਜ਼ਗਾਰ ਇੱਥੇ ਆਪਣੇ ਹੀ ਦੇਸ਼ ਵਿੱਚ, ਸਰਕਾਰਾਂ ਨਾਲ ਗੱਲ ਕਰਕੇ।
ਇੱਥੇ ਬਣਵਾਓ ਜੀ ਵਿਦੇਸ਼ਾਂ ਜਿਹਾ ਸਿਸਟਮ, ਹਾਕਮਾਂ ਦੇ ਧੌਣ ਗੋਡਾ ਧਰ ਕੇ।
ਦੇਸ਼ ਛੱਡਣ ਦੀ ਜਗ੍ਹਾ ਹੱਕਾਂ ਦੇ ਲਈ ਲੜੋ ਆਪਾਂ, ਦੇਸ਼ ਛੱਡਣ ਦੀ ਜਗ੍ਹਾ ਹੱਕਾਂ ਦੇ ਲਈ ਲੜੋ ਆਪਾਂ, ਲੋਕੀ ਤੁਹਾਡਾ ਸਾਥ ਦੇਣ ਚੰਗਾ ਕਹਿਣਗੇ।
ਕੱਲੇ ਕੱਲੇ ਧੀਆਂ ਪੁੱਤ ਭੇਜ ਕੇ ਵਿਦੇਸ਼ ਨੂੰ ਤੇ ਰੰਗਲੇ ਪੰਜਾਬ ਵਿੱਚ ਕੌਣ ਰਹਿਣਗੇ? ਕੱਲੇ ਕੱਲੇ ਧੀਆਂ ਪੁੱਤ ਭੇਜ ਕੇ ਵਿਦੇਸ਼ ਨੂੰ ਤੇ ਰੰਗਲੇ ਪੰਜਾਬ ਵਿੱਚ ਕੌਣ ਰਹਿਣਗੇ?
ਗੁਰੂਆਂ ਦੇ ਨਾਮ ਉੱਤੇ ਵਸਦਾ ਪੰਜਾਬ ਜਿਹੜਾ, ਦੁਨੀਆ ਤੇ ਇਹਦੀ ਸਰਦਾਰੀ ਐ।
ਕਰੋ ਉਪਰਾਲੇ, ਇੱਥੇ ਮਿਲੇ ਰੁਜ਼ਗਾਰ ਸਾਨੂੰ, ਨੀਤੀ ਬਦਲਾਉਣੀ ਸਰਕਾਰੀ ਐ।
ਬਲਿਹਾਰ ਸਿੰਘ ਲਿਖਦਾ ਗੋਬਿੰਦ ਗੜੀਆ ਹੈ, ਬਲਿਹਾਰ ਸਿੰਘ ਲਿਖਦਾ ਗੋਬਿੰਦ ਗੜੀਆ ਹੈ, ਇੱਥੇ ਰੁਜ਼ਗਾਰ ਹੀ ਬਣਾਉਣੇ ਪੈਣਗੇ।
ਕੱਲੇ ਕੱਲੇ ਧੀਆਂ ਪੁੱਤ ਭੇਜ ਕੇ ਵਿਦੇਸ਼ ਨੂੰ ਤੇ ਰੰਗਲੇ ਪੰਜਾਬ ਵਿੱਚ ਕੌਣ ਰਹਿਣਗੇ?
ਕੱਲੇ ਕੱਲੇ ਧੀਆਂ ਪੁੱਤ ਭੇਜ ਕੇ ਵਿਦੇਸ਼ ਨੂੰ ਤੇ ਤੇ ਯਾਦ ਕਰਾਂ ਮੈਂ ਬਾਪੂ ਨੂੰ, ਦਿਲ ਮੋਮ ਵਾਂਗਰਾਂ ਟਲ ਜਾਵੇ, ਮੈਨੂੰ ਨੀਂਦ ਨਾ ਆਵੇ ਰਾਤਾਂ ਨੂੰ, ਸੋਚਾਂ ਵਿੱਚ ਸੁਰਤੀ ਵੜ ਜਾਵੇ।
ਮੈਂ ਸੋਚ ਸੋਚ ਕੇ ਥੱਕ ਗਿਆ, ਕਦੇ ਦੱਦ ਨਾ ਆਵੇ ਟਾਪੂ ਦੀ। ਮੈਂ ਮਾਰ ਕੇ ਥੱਕ ਗਿਆ, ਤਸਵੀਰ ਨਾ ਬੋਲੇ ਬਾਪੂ ਦੀ।
ਐਡੇ ਕੀ ਮਾੜੇ ਨੇ ਕਰਮ ਕਰੇ, ਮੈਨੂੰ ਰੁਲਣਾ ਪੈ ਗਿਆ ਬਾਪ ਬਿਨਾ। ਮੈਂ ਦਰ ਦਰ ਠੇਡੇ ਖਾਂਦਾ ਹਾਂ, ਕਿਸੇ ਪੁੱਛਿਆ ਨੀ ਮੈਨੂੰ ਆਪ ਬਿਨਾ।
ਜਿਵੇਂ ਸਾਗ ਬਣਾਉਣ ਲਈ ਲੋੜ ਪਵੇ ਪਾਲਕ ਤੇ ਮੇਥੇ ਬਾਥੂ ਦੀ, ਮੈਂ ਵਾਜਾਂ ਮਾਰ ਕੇ ਥੱਕ ਗਿਆ, ਤਸਵੀਰ ਨਾ ਬੋਲੇ ਬਾਪੂ ਦੀ।
ਝੁਰਾਂ ਵੇਖ ਵੇਖ ਤਸਵੀਰਾਂ ਨੂੰ, ਕਿਤੇ ਹੱਥ ਬੰਨਾ ਗੁਰ ਪੀਰਾਂ ਨੂੰ, ਕਿਤੇ ਬਾਪ ਮੇਰਾ ਮੈਨੂੰ ਮਿਲ ਜਾਵੇ, ਮੈਂ ਰੋਵਾਂ ਬੈਠ ਤਕਦੀਰਾਂ ਨੂੰ।
ਜਿਹਦੇ ਸਿਰ ਤੇ ਬਾਪ ਦਾ ਸਾਇਆ ਹੈ, ਉਹ ਕਦਰ ਨਾ ਕਰਦੇ ਬਾਪੂ ਦੀ। ਮੈਂ ਵਾਜਾਂ ਮਾਰ ਕੇ ਥੱਕ ਗਿਆ, ਤਸਵੀਰ ਨਾ ਬੋਲੇ ਬਾਪੂ ਦੀ।
ਕਿਤੇ ਉਂਗਲੀ ਫੜ ਕੇ ਤੁਰਦਾ ਮੈਂ, ਇਹ ਵੇਖ ਕਿਸੇ ਨੂੰ ਝੁਰਦਾ ਹਾਂ। ਕੋਈ ਪਿਓ ਪੁੱਤ ਜਾਂਦਾ ਵੇਖ ਲਵਾਂ, ਮੈਂ ਵਾਂਗ ਬਰਫ਼ ਦੇ ਖੁਰਦਾ ਹਾਂ।
ਚਾਚੇ ਤਾਏ ਭਾਵੇਂ ਲੱਖ ਫਿਰਦੇ, ਪੂਰੀ ਘਾਟ ਨਾ ਹੋਵੇ ਬਾਪੂ ਦੀ। ਮੈਂ ਵਾਜਾਂ ਮਾਰ ਕੇ ਥੱਕ ਗਿਆ, ਤਸਵੀਰ ਨਾ ਬੋਲੇ ਬਾਪੂ ਦੀ।
ਕਦੇ ਦੇਣ ਦਲਾਸੇ ਮਾਂ ਲੱਗ ਜੇ, ਗੱਲਾਂ ਕਰਦੀ ਰਹੇ ਹਸਾਉਣ ਦੀਆਂ, ਮੈਨੂੰ ਸੌਣ ਨਾ ਦੇਣੇ ਰਾਤਾਂ ਨੂੰ, ਇਹ ਘੜੀਆਂ ਚੰਦਰੇ ਸੌਣ ਦੀਆਂ।
ਆਖੇ ਰੱਬ ਦਾ ਭਾਣਾ ਮੰਨ ਪੁੱਤਰਾ, ਮੈਂ ਖੜੀ ਥਾਂ ਤੇਰੇ ਬਾਪੂ ਦੀ। ਮੈਂ ਵਾਜਾਂ ਮਾਰ ਕੇ ਥੱਕ ਗਿਆ, ਤਸਵੀਰ ਨਾ ਭੋਲੇ ਬਾਪੂ ਦੀ।
ਗੁਰਤੇਜ ਕਹੇ ਨਵਦੀਪ ਸਿਆਂ, ਇੱਥੇ ਸਦਾ ਕਿਸੇ ਨੇ ਰਹਿਣਾ ਨਹੀਂ। ਮਾਪਿਆਂ ਦਾ ਸਿਰ ਤੇ ਕਰਜ਼ ਬੜਾ, ਇਹ ਕਦੇ ਕਿਸੇ ਤੋਂ ਲਹਿਣਾ ਨਹੀਂ।
ਮੇਰੀ ਕਲਮ ਰੋਣ ਲੱਗ ਪੈਂਦੀ ਏ ਜਦ ਕਾਵਿ ਲਿਖਾਂ ਮੈਂ ਬਾਪੂ ਦੀ। ਮੈਂ ਵਾਜਾਂ ਮਾਰ ਕੇ ਥੱਕ ਗਿਆ, ਤਸਵੀਰ ਨਾ ਭੋਲੇ ਬਾਪੂ ਦੀ।
ਕੋਈ ਸਮਝ ਨਹੀਂ ਪੈਂਦੀ ਕੀ ਇਸ ਦੁਨੀਆ ਨੂੰ ਹੈ ਹੋਇਆ, ਤੱਕ ਆਦਮ ਖੋਰਾਂ ਨੂੰ ਰੱਬ ਵੀ ਭੁੱਬਾਂ ਮਾਰ ਕੇ ਰੋਇਆ।
ਜਦ ਉਸ ਦੇ ਬੰਦਿਆਂ ਨੇ ਸੂਰਤ ਗਏ ਦੈਂਤਾਂ ਦੀ ਧਾਰੀ, ਜ਼ਿੰਦਗੀ ਗਏ ਤੜਫ ਰਹੀ, ਕਲਯੁੱਗ ਬੈਠਾ ਪੈਰ ਪਸਾਰੀ।
ਸਭ ਅੱਖੀਆਂ ਮੂਹਰੇ ਨੇ ਕਾਤਲ ਫਿਰਦੇ ਐਸ਼ਾਂ ਕਰਦੇ, ਪੱਤ ਲੁੱਟ ਗਏ ਕਈਆਂ ਦੀ, ਜ਼ਿੰਦਗੀ ਨੂੰ ਉਹ ਫਿਰਦੇ ਚਰਦੇ। ਦੁਨੀਆ ਦੇ ਵਿੱਚ ਸਾਡੀ ਵੱਖਰੀ ਪਛਾਣ ਹੈਗੀ, ਸਿਰ ਤੇ ਸਜਾਈ ਦਸਤਾਰ ਦੀ।
ਹਰ ਥਾਂ ਤੇ ਹੁੰਦੀ ਏ ਕਦਰ ਜੀ ਇੱਜ਼ਤ ਪੂਰੀ, ਸਿੱਖੀ ਵਿੱਚ ਸਜੇ ਸਰਦਾਰ ਦੀ।
ਗੁਰੂ ਸਾਹਿਬਾਨਾਂ ਦੀ ਬਖਸ਼ਿਸ਼, ਮਾੜੇ ਦੀ ਮਦਦ ਕਰਨੀ ਤਕੜੇ ਦਾ ਫਰਜ਼ ਹੈ, ਪਾਪ ਨੂੰ ਪੁੰਨ ਤੋਂ ਦਿੰਦੇ ਲੈ ਜਾਂਦਾ ਕਰਜ਼ ਹੈ। ਪਾਪਾਂ ਨੂੰ ਪੁੰਨ ਤੋਂ ਦਿੰਦੇ ਲੈ ਜਾਂਦਾ ਕਰਜ਼ ਹੈ।
ਦਾਨੀ ਲੋਕਾਂ ਦੇ ਹਿਰਦੇ ਵਸਦਾ ਭਗਵਾਨ ਜੀ, ਲੇਖੇ ਵਿੱਚ ਲੱਗ ਜਾਂਦਾ ਹੈ ਕੀਤਾ ਪੁੰਨ ਦਾਨ ਜੀ, ਲੇਖੇ ਵਿੱਚ ਲੱਗ ਜਾਂਦਾ ਹੈ।
ਕਹਿੰਦੇ ਨੇ ਦੁੱਖ ਵੰਡਾਇਆ ਅੱਧਾ ਰਹਿ ਜਾਂਦਾ ਜੀ, ਸੁੱਖ ਵੇਲੇ ਹੱਥ ਵਟਾਇਆ ਦੁੱਗਣਾ ਹੋ ਜਾਂਦਾ ਜੀ। ਸੁੱਖ ਵੇਲੇ ਹੱਥ ਵਟਾਇਆ ਦੁੱਗਣਾ ਹੋ ਜਾਂਦਾ ਜੀ।
ਸੇਵਾ ਤੇ ਦਾਨ ਪੁੰਨ ਦਾ ਕੰਮ ਹੈ ਮਹਾਨ ਜੀ, ਲੇਖੇ ਵਿੱਚ ਲੱਗ ਜਾਂਦਾ ਹੈ ਕੀਤਾ ਪੁੰਨ ਦਾਨ ਜੀ, ਲੇਖੇ ਵਿੱਚ ਲੱਗ ਜਾਂਦਾ ਹੈ।
ਭੁੱਖੇ ਨੂੰ ਰੋਟੀ ਦੇਵੋ, ਨੰਗੇ ਨੂੰ ਲੀੜੇ ਜੀ, ਚੰਗੇ ਕਰਮਾਂ ਵਾਲੇ ਹੀ ਚੁੱਕਣੀਏ ਬੀੜੇ ਜੀ। ਚੰਗੇ ਕਰਮਾਂ ਵਾਲੇ ਹੀ ਚੁੱਕਣੇ ਬੀੜੇ ਜੀ।
ਦਾਨੀ ਲੋਕਾਂ ਦਾ ਹੁੰਦਾ ਹਰ ਥਾਂ ਸਨਮਾਨ ਜੀ, ਲੇਖੇ ਵਿੱਚ ਲੱਗ ਜਾਂਦਾ ਹੈ ਕੀਤਾ ਪੁੰਨ ਦਾਨ ਜੀ, ਲੇਖੇ ਵਿੱਚ ਲੱਗ ਜਾਂਦਾ ਹੈ।
ਉੱਠ ਗਏ ਨੇ ਸਿਰ ਤੋਂ ਜੀ ਦੇ ਮਾਪਿਆਂ ਦੇ ਛਾਏ ਜੀ, ਜਾਵਣ ਯਤੀਮਾਂ ਦੇ ਨਾਲ ਪਿਆਰ ਜਤਾਏ ਜੀ। ਜਾਵਣ ਯਤੀਮਾਂ ਦੇ ਨਾਲ ਪਿਆਰ ਜਤਾਏ ਜੀ।
ਸੇਵਾ ਪੁੰਨ ਦਾਨ ਦੀ ਆਦਤ ਬਖਸ਼ੇ ਭਗਵਾਨ ਜੀ, ਲੇਖੇ ਵਿੱਚ ਲੱਗ ਜਾਂਦਾ ਹੈ ਕੀਤਾ ਪੁੰਨ ਦਾਨ ਜੀ, ਲੇਖੇ ਵਿੱਚ ਲੱਗ ਜਾਂਦਾ ਹੈ।
ਸੋਕੇ ਜਾਂ ਹੜ੍ਹ ਦੇ ਮਾਰੇ ਲੁੱਟੇ ਭੁਚਾਲ ਦੇ, ਫਿਰਦੇ ਨੇ ਭੁੱਖਣ ਭਾਣੇ ਪੱਟੇ ਹੋਏ ਕਾਲ ਦੇ। ਫਿਰਦੇ ਨੇ ਭੁੱਖਣ ਭਾਣੇ ਪੱਟੇ ਹੋਏ ਕਾਲ।
ਦੇ।
ਉਹਨਾਂ ਦੀ ਮਦਦ ਕਰਕੇ ਬਣੀਏ ਇਨਸਾਨ ਜੀ, ਲੇਖੇ ਵਿੱਚ ਲੱਗ ਜਾਂਦਾ ਹੈ ਕੀਤਾ ਪੁੰਨ ਦਾਨ ਜੀ, ਲੇਖੇ ਵਿੱਚ ਲੱਗ ਜਾਂਦਾ ਹੈ।
ਬਹੁਤੇ ਤੋਂ ਬਹੁਤਾ ਬਾਈ, ਥੋੜੇ ਤੋਂ ਥੋੜਾ ਜੀ, ਸ਼ਰਧਾ ਅਨੁਸਾਰ ਭੁਗਤ ਜੇ, ਰਹਿੰਦਾ ਨਾ ਤੋੜਾ ਜੀ। ਸ਼ਰਧਾ ਅਨੁਸਾਰ ਭੁਗਤ ਜੇ, ਰਹਿੰਦਾ ਨਾ ਤੋੜਾ ਜੀ।
ਤਿਣਕੇ ਤਿਣਕੇ ਦੇ ਨਾਲ ਜਿਉਂ।
ਗੱਲ ਸੁਣ ਲਓ ਬਾਪੂ ਜੀ, ਪੁੱਤਰ ਭਗਤ ਸਿੰਘ ਮੈਂ ਬੋਲਾਂ, ਮੰਗ ਭਿੱਖਿਆ ਗੋਰਿਆਂ ਤੋਂ, ਕਾਹਤੋਂ ਮਾਣ ਦੇਸ਼ ਦਾ ਰੋਲਾ। ਰੋਗ ਵਧੇ ਸ਼ਰੀਰਾਂ ਦੇ, ਲੋਕਾਂ ਕੰਮ ਕਾਰ ਵੀ ਛੱਡੇ, ਤੁਰ ਜਾਂਦੇ ਪਹਿਲਾਂ ਸੀ ਪਾ ਕੇ ਤੇੜ ਖੱਦਰ ਦੇ।
जूपी पर हो रहा है जूपी लूडो फेस्टिवल। करोड़ों का प्राइस पूल और बेहतरीन ऑफर्स सब है यहाँ।
ਐਵੇਂ ਕਿਉਂ ਹਰ ਵੇਲੇ ਬੁਝਿਆ ਬੁਝਿਆ ਰਹਿਣਾ ਏ? ਛੱਡ ਮਾਲਕ ਤੇ ਡੋਰਾਂ, ਤੂੰ ਕਿਉਂ ਟੈਨਸ਼ਨ ਲੈਣਾ ਏ? ਛੱਡ ਮਾਲਕ ਤੇ ਡੋਰਾਂ, ਤੂੰ ਕਿਉਂ ਟੈਨਸ਼ਨ ਲੈਣਾ ਏ?
ਕਰ ਉਹਦੇ ਦਰ ਅਰਦਾਸ, ਬੋਲ ਵੀ ਪੁੱਗਣਗੇ ਸੱਜਣਾ। ਬੀਜ ਲਵੇਂ ਜੇ ਖੁਸ਼ੀਆਂ ਹਾਸੇ ਉੱਗਣਗੇ ਸੱਜਣਾ। ਬੀਜ ਲ
ਰੋਂਦਿਆਂ ਨਿਆਣੇ ਨੂੰ ਵਿਰਾਉਣ ਵਾਸਤੇ ਲਾ ਕੇ ਫੋਨ ਧਰਤਾ। ਨੰਨੀਆਂ ਅੱਖਾਂ ਦੀ ਘੱਟ ਚੱਲੀ ਰੋਸ਼ਨੀ, ਕੰਨੋਂ ਬੋਲਾ ਕਰਤਾ। ਨੰਨੀਆਂ ਅੱਖਾਂ ਦੀ ਘੱਟ ਚੱਲੀ ਰੋਸ਼ਨੀ, ਕੰਨੋਂ ਬੋਲਾ ਕਰਤਾ।
ਨਿਆਣਾ ਕੀ ਸਿਆਣਾ, ਛੱਡ ਦੇਣਾ ਫੋਨ ਜੀ, ਰਹਿੰਦੇ ਨੇ ਫਰੋਲਦੇ। ਝੂਠਾਂ ਵਾਲੀ ਪੰਡ ਖੀਸੇ ਵਿੱਚ ਪਾਈ ਆ, ਸੱਚ ਤਾਂ ਨਹੀਂ ਬੋਲਦੇ। ਝੂਠਾਂ ਵਾਲੀ ਪੰਡ ਖੀਸੇ ਵਿੱਚ ਪਾਈ ਆ, ਸੱਚ ਤਾਂ ਨਹੀਂ ਬੋਲਦੇ।
ਕੰਧੋਂ ਓਹਲੇ ਲੱਗੇ ਪਰਦੇਸ ਵਰਗੀ ਗੱਲਬਾਤ ਫੋਨ ਤੇ, ਹਾਸੇ ਠੱਠੇ ਮੁੱਕੇ ਨੈਟ ਭਾਰੂ ਪੈ ਗਿਆ ਦਿਲਾਂ ਦੇ ਸਕੂਨ ਤੇ। ਹਾਸੇ ਠੱਠੇ ਮੁੱਕੇ ਨੈਟ ਭਾਰੂ ਪੈ ਗਿਆ ਦਿਲਾਂ ਦੇ ਸਕੂਨ ਤੇ।
ਮੁੱਕ ਗਈਆਂ ਸਾਂਝਾਂ, ਵਿਸ਼ਵਾਸ ਟੁੱਟ ਗਏ, ਨਾ ਬੁਲਾਇਆ ਬੋਲਦੇ। ਝੂਠਾਂ ਵਾਲੀ ਪੰਡ ਖੀਸੇ ਵਿੱਚ ਪਾਈ ਆ, ਸੱਚ ਤਾਂ ਨਹੀਂ ਬੋਲਦੇ। ਝੂਠਾਂ ਵਾਲੀ ਪੰਡ ਖੀਸੇ ਵਿੱਚ ਪਾਈ ਆ, ਸੱਚ ਤਾਂ ਨਹੀਂ ਬੋਲਦੇ।
ਘਰਾਂ 'ਚ ਕਲੇਸ਼ ਵਾਲੇ ਮੁੱਢ ਬੰਨ ਤੇ ਭੈੜੀ ਫੇਸਬੁੱਕ ਨੇ। ਚੰਗੇ ਭਲੇ ਵਸਦੇ ਵਗਾ ਤੇ ਪੱਟ ਕੇ ਕਲੇਸ਼ ਬੁੱਕ ਨੇ। ਚੰਗੇ ਭਲੇ ਵਸਦੇ ਵਗਾ ਤੇ ਪੱਟ ਕੇ ਕਲੇਸ਼ ਬੁੱਕ ਨੇ।
ਅਰਜੀ ਤਲਾਕ ਵਾਲੀ ਸਾਈਨ ਕਰਤੀ, ਅੰਦਰੋਂ ਨੀ ਡੋਲਦੇ। ਝੂਠਾਂ ਵਾਲੀ ਪੰਡ ਖੀਸੇ ਵਿੱਚ ਪਾਈ ਆ, ਸੱਚ ਤਾਂ ਨਹੀਂ ਬੋਲਦੇ। ਝੂਠਾਂ ਵਾਲੀ ਪੰਡ ਖੀਸੇ ਵਿੱਚ ਪਾਈ ਆ, ਸੱਚ ਤਾਂ ਨਹੀਂ ਬੋਲਦੇ।
ਬੱਚਿਆਂ ਦਾ ਰੋਲ ਤਾਂ ਭਵਿੱਖ ਸੱਜਣੋ ਕਿਸੇ ਮਾੜੀ ਮੱਤ ਨੇ। ਵਿਛੋੜ ਤੇ ਮਾਸੂਮ ਬੱਚੇ ਮਾਤਾ ਪਿਤਾ ਤੋਂ ਨਿੱਕੀ ਜਹੀ ਚੱਕ ਨੇ। ਵਿਛੋੜ ਤੇ ਮਾਸੂਮ ਬੱਚੇ ਮਾਤਾ ਪਿਤਾ ਤੋਂ ਨਿੱਕੀ ਜਹੀ ਚੱਕ ਨੇ।
ਬਣ ਜੋ ਸਿਆਣੇ ਕਿਤੇ ਟਾਈਮ ਲੰਘ ਜੇ, ਕਿਉਂ ਕੁਫਰ ਤੋਲਦੇ। ਝੂਠਾਂ ਵਾਲੀ ਪੰਡ ਖੀਸੇ ਵਿੱਚ ਪਾਈ ਆ, ਸੱਚ ਤਾਂ ਨਹੀਂ ਬੋਲਦੇ। ਝੂਠਾਂ ਵਾਲੀ ਪੰਡ ਖੀਸੇ ਵਿੱਚ ਪਾਈ ਆ, ਸੱਚ ਤਾਂ ਨਹੀਂ ਬੋਲਦੇ।
ਚੰਗੀਆਂ ਗੱਲਾਂ ਨੂੰ ਚੰਗੇ ਲੋਕ ਸੁਣਦੇ ਜੀ ਵਿਚਾਰ ਕਰੀਏ। ਰੱਬ ਦੀ ਬਣਾਈ ਹੋਈ ਕਾਇਨਾਤ ਨੂੰ ਜੀ ਪਿਆਰ ਕਰੀਏ। ਰੱਬ ਦੀ ਬਣਾਈ ਹੋਈ ਕਾਇਨਾਤ ਨੂੰ ਜੀ ਪਿਆਰ ਕਰੀਏ।
ਦਿਲ ਤੇ ਦਿਮਾਗ ਦੀਆਂ ਨਸਾਂ ਬਿੰਨੀਆਂ, ਗੱਲ ਨੂੰ ਨੀ ਗੌਲਦੇ। ਝੂਠਾਂ ਵਾਲੀ ਪੰਡ ਖੀਸੇ ਵਿੱਚ ਪਾਈ ਆ, ਸੱਚ ਤਾਂ ਨਹੀਂ ਬੋਲਦੇ। ਝੂਠਾਂ ਵਾਲੀ ਪੰਡ ਖੀਸੇ ਵਿੱਚ ਪਾਈ ਆ, ਸੱਚ ਤਾਂ ਨਹੀਂ ਬੋਲਦੇ।
ਬੇਜਾਨ ਚੀਜ਼ਾਂ ਨਾ ਬਣਾ ਲੈ ਰਿਸ਼ਤੇ, ਰਿਸ਼ਤਿਆਂ ਨੂੰ ਛੱਡ ਕੇ। ਹੰਕਾਰ ਵਾਲੇ ਘੋੜੇ ਤੇ ਸਵਾਰ ਦੁਨੀਆ ਦਿਲੋਂ ਮੋਹ ਕੱਢ ਕੇ। ਹੰਕਾਰ ਵਾਲੇ ਘੋੜੇ ਤੇ ਸਵਾਰ ਦੁਨੀਆ ਦਿਲੋਂ ਮੋਹ ਕੱਢ ਕੇ।
ਤੂੰ ਕਾਗਜ਼ਾਂ ਦੇ ਫੁੱਲਾਂ ਚੋਂ ਸੁਗੰਧ ਆਉਂਦੀ ਨਾ ਫਿਰਦੇ ਟਟੋਲਦੇ। ਝੂਠਾਂ ਵਾਲੀ ਪੰਡ ਖੀਸੇ ਵਿੱਚ ਪਾਈ ਆ, ਸੱਚ ਤਾਂ ਨਹੀਂ ਬੋਲਦੇ। ਝੂਠਾਂ ਵਾਲੀ ਪੰਡ ਖੀਸੇ ਵਿੱਚ ਪਾਈ ਆ, ਸੱਚ ਤਾਂ ਨਹੀਂ ਬੋਲਦੇ।
ਮੁੱਕ ਜਾਵੇ ਡਾਟਾ ਭਾਦੀ।